ਸਤਿ ਸ਼੍ਰੀ ਅਕਾਲ ਜੀ। MSP ਦੇ ਦਿਆਂਗੇ 5 ਮਿੰਟਾਂ 'ਚ, ਤੇ ਵਿਚਾਰੀ ਅਨਮੋਲ ਅਸਤੀਫਾ ਦੇ ਗਈ, ਅਨਮੋਲ ਗਗਨ ਮਾਨ। ਇਹ ਚੱਕਰ ਕੀ ਹੈ? ਮੈਨੂੰ ਕੋਈ ਮਸਲਾ ਨਹੀਂ ਅਨਮੋਲ ਗਗਨ ਮਾਨ ਦੇਵੇ ਜਾਂ ਬਾਕੀ ਦੇ 92 ਦੇਣ, ਪਰ ਮੈਨੂੰ ਇੱਕ ਗੱਲ ਨਾਲ ਮਸਲਾ ਹੈ ਕਿ ਗੇਮ ਕੀ ਹੋ ਰਹੀ ਹੈ, ਇਹਦੇ ਪਿੱਛੇ ਚੱਕਰ ਕੀ ਹੈ ਸਾਰੇ। ਐਂ ਹੀ ਇੱਕ ਹੋਰ ਮਸਲਾ ਸੀ ਕਿ ਮੁੱਖ ਮੰਤਰੀ ਸਾਹਿਬ ਛੱਡ ਗਏ। ਉਹ ਆਂਹਦੇ ਕਿ ਜੋ ਇਹ ਲੈਂਡ ਪੂਲਿੰਗ ਵਾਲੀ ਪਾਲਿਸੀ ਹੈ, ਜੋ ਇੱਕ ਬੋਰਡ ਬਣਿਆ ਹੋਇਆ ਗਮਾਡਾ ਗਲਾਡਾ ਜਾਂ ਜਿੰਨੀਆਂ ਵੀ ਇਹ ਹਾਊਸਿੰਗ ਵਾਲਾ ਮਾਮਲਾ ਹੈ, ਇਹਦੇ ਤੇ ਅਸਤੀਫਾ ਦੇ ਗਏ। ਹੁਣ ਉਹਦਾ ਹੈੱਡ ਕਿਸੇ ਹੋਰ ਨੂੰ ਬਣਾ ਦਿੱਤਾ ਗਿਆ। ਉਹ ਮਾਮਲਾ ਕੀ ਹੈ ਔਰ ਇਹਦਾ ਪੰਜਾਬ ਦੇ ਉੱਤੇ ਅਸਰ ਕੀ ਹੋ ਰਿਹਾ ਹੈ, ਪੰਜਾਬ ਨੁਕਸਾਨਿਆ ਕਿਵੇਂ ਜਾ ਰਿਹਾ, ਮੇਰੀ ਗੱਲ ਉਹ ਹੈ। ਸੋ ਪਹਿਲਾਂ ਆਉਣੇ ਆਂ ਅਨਮੋਲ ਗਗਨ ਮਾਨ ਤੇ। ਅਸਤੀਫਾ ਦੇ ਗਈ ਜੀ, ਸਿਆਸਤ ਛੱਡੀ ਤੇ ਫੋਨ ਬੰਦ ਕਰ ਲਿਆ। ਮੈਨੂੰ ਦੱਸਿਆ, ਮੈਂ ਪੁੱਛਿਆ ਕੁਝ ਬੰਦਿਆਂ ਤੋਂ, ਕੋਈ ਵਜ੍ਹਾ ਦੱਸੀ? ਆਂਹਦੇ ਨਹੀਂ ਜੀ, ਫੋਨ ਬੰਦ ਹੈ। ਇਹੋ ਜਿਹਾ ਕੀ ਮਸਲਾ ਹੋ ਗਿਆ? ਸਿਆਸਤ ਨੇ ਇਹੋ ਜਿਹਾ ਕੀ ਦੁੱਖ ਦੇਤਾ ਕਿ ਸਿਆਸਤ ਹੀ ਛੱਡਤੀ? ਭਾਈ ਬੀਬਾ, ਮੈਂ ਤੁਹਾਨੂੰ ਕਹੂੰਗਾ, ਜੇ ਸਿਆਸਤ ਬੁਰੀ ਹੈ ਤਾਂ ਮੀਨ ਤੁਹਾਡੀ ਪਾਰਟੀ ਵੀ ਬੁਰੀ ਹੈ, ਕਿਉਂਕਿ ਤੁਸੀਂ ਤਾਂ ਸਿਆਸਤ ਆਮ ਆਦਮੀ ਪਾਰਟੀ ਰਾਹੀਂ ਸਿੱਖੀ ਹੈ। ਤੇ ਕੀ ਅਸਤੀਫਾ ਦੇਣ ਨਾਲ ਪੰਜਾਬ ਬਚ ਜੂਗਾ ਜਾਂ ਸਿਰਫ ਤੁਸੀਂ ਆਪਣੇ ਆਪ ਨੂੰ ਬਚਾਇਆ? ਤੁਹਾਡੀਆਂ ਕੋਈ ਫਾਈਲਾਂ ਰੈਡੀ ਸੀ ਜਾਂ ਕੁਝ ਹੋਰ ਚੀਜ਼ਾਂ ਤੁਹਾਡੀਆਂ ਉਹਨਾਂ ਕੋਲੇ ਸੀ, ਤੁਹਾਨੂੰ ਲੱਗਿਆ ਜੋ ਅਸੀਂ ਕਮਾਉਣਾ ਸੀ ਉਹ ਵੀ ਕਮਾ ਲਿਆ, ਇੱਕ ਵਧੀਆ ਘਰੇ ਵਿਆਹ ਹੋ ਗਿਆ, ਗੱਲ ਖਤਮ ਹੋਈ, ਆਪਾਂ ਆਪਦੀ ਜ਼ਿੰਦਗੀ ਜਿਊਈਏ, ਅਗਲੇ ਬੰਦਿਆਂ ਨੂੰ, ਹੋਰਾਂ ਨੂੰ ਰਸਤਾ ਖੁੱਲ੍ਹਾ ਛੱਡ ਦਈਏ, ਉਹ ਲੁੱਟਣ ਪੰਜਾਬ ਨੂੰ ਤੇ ਪੰਜਾਬ ਜਾਏ ਢੱਠੇ ਖੂਹ 'ਚ। ਕੀ ਇਹਦਾ ਮਤਲਬ ਇਹ ਹੈ? ਤੇ ਜੇ ਇਹਦਾ ਮਤਲਬ ਇਹ ਨਹੀਂ ਤਾਂ ਸਾਹਮਣੇ ਆਵੋ ਔਰ ਦੱਸੋ ਰੀਜ਼ਨ ਕੀ ਹੈ ਅਸਤੀਫਾ ਦੇਣ ਦਾ, ਸਿਆਸਤ ਛੱਡਣ ਦਾ ਮਾਇਨੇ ਕੀ ਹੈ? ਤੁਸੀਂ ਨਹੀਂ ਦੱਸ ਪਾਓਗੇ ਸ਼ਾਇਦ, ਮੈਨੂੰ ਲੱਗਦਾ ਹੀ ਹੈ। ਜੇ ਦੱਸਣ ਵਾਲੇ ਸ਼ਾਇਦ ਕਿਤੇ ਜ਼ਮੀਰ ਤੁਹਾਡੀ ਆਤਮਾ ਜਾਗਰਤ ਹੋਵੇ ਤੇ ਤੁਸੀਂ ਬੋਲ ਪਾਓ। ਮੈਂ ਦੱਸਦਾ ਕੁਝ ਗੱਲਾਂ ਪੰਜਾਬ ਵਾਲਿਆਂ ਨੂੰ। ਪੰਜਾਬ ਵਾਲਿਓ, ਇੱਕ ਗੱਲ ਯਾਦ ਰੱਖ ਲਓ, ਤੁਹਾਨੂੰ ਲੁੱਟਿਆ ਗਿਆ ਹੈ ਪਹਿਲਾਂ ਤੋਂ, ਜਦੋਂ ਤੋਂ ਅਸੀਂ 47 ਤੋਂ ਬਾਅਦ, ਆਜ਼ਾਦੀ ਤੋਂ ਬਾਅਦ, ਤੇ ਉਦੋਂ ਪਹਿਲਾਂ ਵੀ ਲੁੱਟਦੇ ਸੀ ਤੁਹਾਨੂੰ। ਉਦੋਂ ਸਾਨੂੰ ਪਤਾ ਲੱਗ ਗਿਆ ਇਹ ਅਬਦਾਲੀ ਆ ਗਿਆ, ਇਹ ਫਲਾਨਾ ਆ ਗਿਆ, ਇਹ ਨਾਦਰ ਸ਼ਾਹ ਆ ਗਿਆ, ਜਾਂ ਹੋਰ ਆ ਗਏ ਜਿਹੜੇ ਵੀ, ਚੰਗੇਜ਼ ਆ ਗਿਆ ਜਾਂ ਤੈਮੂਰ ਆ ਗਿਆ। ਹੁਣ ਵੀ ਤੁਹਾਨੂੰ ਉਵੇਂ ਲੁੱਟਿਆ ਜਾ ਰਿਹਾ, ਪਰ ਹੁਣ ਲੁੱਟਣ ਵਾਲਿਆਂ ਦੇ ਤੌਰ ਤਰੀਕੇ ਬਦਲ ਗਏ ਨੇ। ਲੁੱਟਣ ਵਾਲੇ ਕਈ ਵਾਰੀ ਵੋਟਾਂ ਲੈਣ ਵੀ ਆਉਂਦੇ ਨੇ, ਕਈ ਵਾਰੀ ਤੁਹਾਡਾ ਫਾਇਦਾ ਕਰਨ ਵੀ ਆਉਂਦੇ ਨੇ, ਤੁਹਾਡੀ ਆਵਾਜ਼ ਬਣਨ ਵੀ ਆਉਂਦੇ ਨੇ, ਜਿਵੇਂ ਕਿ ਆਹ ਪਾਰਟੀਆਂ ਤੇ ਪਹਿਲਾਂ ਵਾਲੀਆਂ ਪਾਰਟੀਆਂ ਜਿਨ੍ਹਾਂ ਨੇ ਪੰਜਾਬ ਤੇ ਰਾਜ ਕੀਤਾ ਹੈ, ਉਹਨਾਂ ਨੇ ਕੀਤਾ ਹੈ। ਇਹ ਗੇਮ ਪਤਾ ਕੀ ਹੈ? ਇਹ ਗੇਮ ਹੈ ਪਰਸੈਪਸ਼ਨ ਦੀ।
ਹੁਣੇ ਜਿਹੇ ਇਲੈਕਸ਼ਨ ਹੋਣ ਵਾਲੇ ਨੇ ਤਰਨਤਾਰਨ ਕਨਸਟੀਚੁਐਂਸੀ 'ਚ, ਹਲਕੇ 'ਚ, ਕਿਉਂਕਿ ਉੱਥੇ ਵੀ ਇਲੈਕਸ਼ਨ ਡਿਊ ਹੈ ਅਸੈਂਬਲੀ ਦਾ। ਇਹ ਆਪ ਵਾਲੇ ਨਹੀਂ ਚਾਹੁੰਦੇ ਕਿ ਇੱਕ ਪਰਸੈਪਸ਼ਨ ਬਣੇ ਕਿ ਆਖਰੀ ਇਲੈਕਸ਼ਨ ਪਰਸੈਪਸ਼ਨ ਦੇ ਵਾਈਜ਼ ਆਪ ਹਾਰ ਗਈ ਹੈ, ਆਮ ਆਦਮੀ ਪਾਰਟੀ ਹਾਰ ਗਈ ਹੈ ਤੇ ਸਾਰੀਆਂ ਨੈਸ਼ਨਲ ਪਾਰਟੀਆਂ ਹਾਰ ਗਈਆਂ ਨੇ। ਇਹ ਨਹੀਂ ਚਾਹੁੰਦੇ ਉਹ ਪਰਸੈਪਸ਼ਨ ਬਣੇ, ਇਸ ਲਈ ਆਹ ਅਸਤੀਫਾ ਹੋਇਆ। ਤੇ ਨਾਲ ਨਾਲ ਇਹ ਇਕੱਲਾ ਇੱਕ ਤੀਰ ਨਹੀਂ ਚਲਾਉਂਦੇ, ਇਹਦੇ ਬੜੇ ਨਿਸ਼ਾਨੇ ਨੇ। ਨਾਲ ਨਾਲ ਇਹ ਕਹਿਣਗੇ, ਦੇਖੋ ਜੀ, ਅਸੀਂ ਤਾਂ ਜਿਹੜੇ ਬੰਦੇ ਕਰਪਸ਼ਨ 'ਚ ਬਦਨਾਮ ਸੀ ਲੋਕਾਂ 'ਚ, ਅਸੀਂ ਉਹ ਹਟਾ ਤੇ, ਅਸੀਂ ਉਹ ਹਟਾ ਤੇ, ਉਹਨਾਂ ਨੂੰ ਹਟਣ ਲਈ ਮਜਬੂਰ ਕਰਤਾ। ਤੇ ਉਸ ਤੋਂ ਵੀ ਨਾਲ ਆ ਬੜੇ ਇੱਕ ਬੰਦਿਆਂ ਦਾ ਨਾਂ ਜੋੜਿਆ ਜਾ ਰਿਹਾ ਕਿ ਉਹ ਹੁਣੇ ਹੀ ਕੱਲ੍ਹ ਗਿਲਕੋ ਵਾਲੇ ਜੋ ਮਾਲਕ ਨੇ, ਜੋ ਬਹੁਤ ਵੱਡੇ ਡਿਵੈਲਪਰ ਨੇ ਮੋਹਾਲੀ 'ਚ, ਖਰੜ 'ਚ, ਰਣਜੀਤ ਸਿੰਘ ਗਿੱਲ ਹੈ ਸ਼ਾਇਦ ਉਹਨਾਂ ਦਾ ਨਾਂ, ਉਹ ਅਸਤੀਫਾ ਦੇ ਗਏ ਨੇ ਅਕਾਲੀ ਦਲ ਚੋਂ, ਸ਼ਾਇਦ ਉਹ ਇੱਧਰ ਆ ਜਾਣ। ਉਹ ਨਾ ਵੀ ਆਉਣ ਤਾਂ ਇਹ ਜੁੜ ਗਈ ਆ ਗੱਲ ਕਿਤੇ ਨਾ ਕਿਤੇ। ਉਹਨਾਂ ਤੇ ਇੱਕ ਇਨਕਮ ਟੈਕਸ ਦੀ ਰੇਡ ਵੀ ਹੋਈ ਸੀ ਸਾਲ ਕੁ ਪਹਿਲਾਂ, ਔਰ ਅਕਾਲੀ ਦਲ ਦਾ ਸਾਂਝ ਕਿਹਦੇ ਨਾਲ ਰਹੀ ਹੈ ਤੇ ਅੱਗੇ ਕਿਹਦੇ ਨਾਲ ਸਾਂਝਾਂ ਪੈਣ ਦੀਆਂ ਗੱਲਾਂ ਹੋ ਰਹੀਆਂ ਨੇ, ਉਹ ਵੀ ਤੁਹਾਨੂੰ ਪਤਾ ਹੈ, ਬੀਜੇਪੀ ਨਾਲ। ਇਹ ਸਾਰੀ ਗੇਮ ਨੂੰ ਕਿਤੇ ਜੋੜ ਕੇ ਵੇਖਿਓ ਜੇ, ਇਹ ਚ ਪੈਸਿਆਂ ਦਾ ਲੈਣਾ ਦੇਣਾ, ਪਰਸੈਪਸ਼ਨ ਦਾ ਲੈਣਾ ਦੇਣਾ, ਕੀ ਇਹ ਗੱਲਾਂ ਜੁੜ ਰਹੀਆਂ ਨੇ ਕਿ ਨਹੀਂ ਜੁੜ ਰਹੀਆਂ ਨੇ? ਕੀ ਇਹ ਗੇਮ ਨਹੀਂ ਚੱਲ ਰਹੀ ਹੈ ਕਿ ਇੱਕ ਤੀਰ ਨਾਲ ਤਿੰਨ ਨਿਸ਼ਾਨੇ ਨਹੀਂ ਹੋ ਰਹੇ ਕਿ ਦੇਖੋ ਜੀ ਕਰਪਟ ਪਾਸੇ ਕਰਤੇ, ਨਾਲ ਨਾਲ ਪਰਸੈਪਸ਼ਨ ਦੇ ਵਿੱਚ ਖਰੜ ਦੇ ਵਿੱਚੋਂ ਪੰਜਾਬ ਪੱਖੀ ਨਹੀਂ ਜਿੱਤ ਸਕਦਾ, ਉਹਦੀ ਇੱਕ ਵਜ੍ਹਾ ਹੈ। ਖਰੜ ਪੰਜਾਬ 'ਚ ਇੱਕ ਅਜਿਹੀ ਕਨਸਟੀਟਿਊਂਸੀ ਹੈ, ਹਲਕਾ ਹੈ, ਜਿਹਦੇ ਵਿੱਚ 60% ਵੋਟਿੰਗ ਜਾਂ ਜਿਹੜੀ ਪਰਸੈਂਟੇਜ ਹੈ ਵੋਟਿੰਗ ਵਾਲਿਆਂ ਦੀ, ਉਹ ਬਾਹਰਲਿਆਂ ਦੀ ਹੈ, ਪੰਜਾਬੀਆਂ ਦੀ ਨਹੀਂ ਗੀ। ਬਾਹਰਲੇ ਇੱਥੇ 60% ਨੇ ਖਰੜ ਹਲਕੇ 'ਚ। ਤਾਂ ਇਹ ਕਲੀਅਰ ਕੱਟ ਹੈ, ਕਲੀਅਰ ਕੱਟ ਹੈ ਕਿ ਇੱਥੇ ਨੈਸ਼ਨਲ ਪਾਰਟੀਆਂ ਜਿੱਤਣਗੀਆਂ, ਕੋਈ ਜਿੱਤ ਜੇ। ਔਰ ਇਹਨਾਂ ਦੀ ਰਲੀ ਮਿਲੀ ਆ ਬਈ ਦੀ। ਰਲੀ ਮਿਲੀ ਕਿਵੇਂ? ਲੁਧਿਆਣੇ ਤੁਸੀਂ ਵੇਖ ਚੁੱਕੇ ਹੋ ਕੀ ਹੋਇਆ, ਬੀਜੇਪੀ ਨੇ ਕਿਵੇਂ ਮਦਦ ਕੀਤੀ ਆਪ ਦੀ ਉੱਥੇ ਇਲੈਕਸ਼ਨ ਜਿੱਤਣ 'ਚ। ਵਰਨਾ ਇੱਕ ਇਹੋ ਜਿਹਾ ਬੰਦਾ ਜਿਹਨੂੰ ਇਹ ਨਹੀਂ ਪਤਾ ਕਿ ਕਰਤਾਰ ਸਿੰਘ ਸਰਾਭਾ ਕੌਣ ਸੀ, ਜਿਹੜਾ ਕਹਿ ਰਿਹਾ ਸਰਾਭਾ ਸਿੰਘ ਤੁਹਾਡਾ ਜਾਂ ਸਾਡਾ, ਉਹ ਬੰਦਾ ਜਿੱਤ ਗਿਆ, ਉਹਨੂੰ ਇੱਕ ਮਿਨਿਸਟਰ ਵੀ ਬਣਾਤਾ, ਉਹ ਵੀ ਇੰਡਸਟਰੀ ਦਾ ਮਿਨਿਸਟਰ। ਤੇ ਬੀਜੇਪੀ ਨੇ ਪਹਿਲੀ ਵਾਰੀ ਆਪਦੀ ਜ਼ਿੰਦਗੀ 'ਚ ਆਪਦਾ ਉਮੀਦਵਾਰ ਲੇਟ ਉਤਾਰਿਆ ਸੀ ਉੱਥੇ। ਕੀ ਕਾਰਨ ਸੀ ਇਹਦਾ? ਤੇ ਜੋ ਇਹਨਾਂ ਨੇ ਉੱਥੇ ਖਰਚਾ ਕੀਤਾ ਕਰੋੜਾਂ 'ਚ, ਬਲਕਿ ਹੋ ਸਕਦਾ 60-70 ਕਰੋੜ ਲੰਘ ਗਏ ਹੋਣ। ਕੋਈ ਨੋਟਿਸ ਆਇਆ ਉਹਨਾਂ ਨੂੰ ਆਪਣਾ ਇਲੈਕਸ਼ਨ ਦਾ, ਇਲੈਕਸ਼ਨ ਕੀ ਕਮਿਸ਼ਨ ਦਾ? ਨਾ।
ਕੀ ਉਮੀਦਵਾਰ ਕਿਤੇ ਪਹਿਲਾਂ ਲੇਟ ਹੋਇਆ ਬੀਜੇਪੀ ਦਾ? ਉਹ ਤਾਂ ਇਲੈਕਸ਼ਨ ਮਸ਼ੀਨ ਮੰਨੀ ਜਾਂਦੀ ਹੈ, ਇੱਥੇ ਹੀ ਕਿਵੇਂ ਹੋ ਗਿਆ? ਉਹਨਾਂ ਦੇ ਰਵਨੀਤ ਬਿੱਟੂ ਵੀ ਬੋਲ ਗਏ ਨੇ। ਇਹ ਇੱਕ ਸੋਚੀ ਸਮਝੀ ਸਕੀਮ ਸੀਗੀ ਜਿਹਦੇ ਤਹਿਤ ਇਹ ਹੋਇਆ ਹੈ। ਔਰ ਇਹ ਕਿਉਂ ਕੀਤਾ ਗਿਆ ਹੈ? ਕਿਉਂਕਿ ਪਾਲਿਸੀਆਂ ਇੱਕ ਨੇ। ਸਾਡੇ ਮੁੱਖ ਮੰਤਰੀ ਸਾਹਿਬ ਇੱਕ ਚੀਜ਼ ਤੋਂ ਅਸਤੀਫਾ ਦੇ ਦਿੰਦੇ ਨੇ ਜਾਂ ਕਹਿ ਦਿੰਦੇ ਨੇ ਕਿ ਮੈਂ ਆਹ ਵਾਲਾ ਡਿਪਾਰਟਮੈਂਟ ਛੱਡਿਆ। ਕਿਹੜੇ ਵਾਲਾ ਡਿਪਾਰਟਮੈਂਟ? ਜਿਸ ਦੇ ਥੱਲੇ ਆ ਲੈਂਡ ਪੂਲਿੰਗ ਵਾਲਾ ਮਾਮਲਾ ਆ ਰਿਹਾ ਹੈ। ਪੰਜਾਬ ਨੂੰ ਪੰਜਾਬ ਨਹੀਂ ਰਹਿਣ ਦੇਣਾ, ਜਿਹਦੇ ਤਹਿਤ ਇਹ ਸਾਜ਼ਿਸ਼ ਚੱਲ ਰਹੀ ਹੈ ਕਿ ਪੰਜਾਬ ਦੀਆਂ ਖੇਤੀਬਾੜੀ, ਦੁਨੀਆ ਦੇ ਵਿੱਚ ਜੋ ਸਭ ਤੋਂ ਵਧੀਆ ਜ਼ਮੀਨਾਂ ਨੇ ਖੇਤੀਬਾੜੀ ਲਈ, ਜਿੱਥੇ ਕਮਾਲ ਦੀਆਂ ਫਸਲਾਂ ਹੁੰਦੀਆਂ ਨੇ, ਉੱਥੇ ਕਲੋਨੀਆਂ ਬਣਾ ਦਿੱਤੀਆਂ ਜਾਣਗੀਆਂ। ਜਦ ਕਿ ਕਲੋਨੀਆਂ ਇਹੋ ਜਿਹੀਆਂ ਜ਼ਮੀਨਾਂ ਤੇ ਨਹੀਂ ਬਣਦੀਆਂ, ਸਾਰਿਆਂ ਨੂੰ ਪਤਾ ਹੈ। ਬਟ ਇਹ ਕਿਉਂ ਹੋ ਰਿਹਾ? ਕਿ ਪੰਜਾਬੀਆਂ ਦਾ ਗਰੂਰ ਹੈ ਜਿਹੜੀ ਚੀਜ਼ 'ਚ, ਜਿਹੜੀ ਚੀਜ਼ ਨਾਲ ਉਹ ਆਪਦੀ ਧੌਣ ਉੱਚੀ ਕਰਕੇ ਚੱਲਦੇ ਨੇ, ਜਿਹਦੇ 'ਚ ਉਹਨਾਂ ਦੀ ਇਮਾਨਦਾਰੀ ਝਲਕਦੀ ਹੈ, ਜਿਹੜੀ ਉਹਨਾਂ ਦੀ ਪਹਿਲੀ ਪਾਤਸ਼ਾਹੀ ਨੇ ਕਿਹਾ ਸੀ ਕਿ ਸਭ ਤੋਂ ਉੱਤਮ ਖੇਤੀ, ਉਹਨੂੰ ਕਿੱਲ ਕਰਨਾ ਹੈ, ਉਹਨਾਂ ਦੇ ਗਰੂਰ ਨੂੰ ਕਿੱਲ ਕਰਨਾ ਹੈ। ਇਹਦੇ 'ਚ ਨੈਸ਼ਨਲ ਪਾਰਟੀਆਂ ਇਕੱਠੀਆਂ ਨੇ। ਇਸ ਲਈ ਜਦੋਂ ਮੁੱਖ ਮੰਤਰੀ ਸਾਹਿਬ ਛੱਡ ਗਏ ਤੇ ਉਹਦਾ ਚੇਅਰਮੈਨ ਚੀਫ ਸੈਕਟਰੀ ਹੋ ਗਿਆ ਤੇ ਸਾਈਨਿੰਗ ਅਥਾਰਟੀ ਕੋਈ ਨਹੀਂ ਹੈ। ਮੈਂ ਦੱਸ ਰਿਹਾ ਤੁਹਾਨੂੰ, ਇਹ ਕਨਸਟੀਟਿਊਸ਼ਨਲ ਲੈਵਲ ਤੇ ਵੀ ਮਸਲਾ ਹੈ ਕਿ ਚੀਫ ਸੈਕਟਰੀ ਹੈੱਡ ਤੇ ਜਿਹੜਾ ਹਾਊਸਿੰਗ ਦਾ ਚੇਅਰਮੈਨ ਹੈ, ਉਹ ਉਹਦਾ ਕੋ ਚੇਅਰਮੈਨ ਹੋਊਗਾ, ਹੁੰਦਾ ਹੀ ਹੈ ਜਿਹੜਾ। ਤਾਂ ਇਹ ਕਿਵੇਂ ਹੋਇਆ? ਐਮਐਲਏ ਤਾਂ ਪ੍ਰੋਟੋਕਾਲ ਵਾਈਜ਼ ਸਭ ਤੋਂ ਉੱਤੇ ਹੈ, ਤੇ ਫਿਰ ਚੀਫ ਸੈਕਟਰੀ ਦੇ ਥੱਲੇ ਮਿਨਿਸਟਰ ਕਿਵੇਂ ਹੋ ਗਿਆ? ਔਰ ਮੈਂ ਤੁਹਾਨੂੰ ਇੱਕ ਹੋਰ ਦੱਸ ਦਿਆਂ, ਚੀਫ ਸੈਕਟਰੀ ਨੇ ਸਾਈਨ ਕੀ ਕਰਨੇ ਆ? ਉਹ ਕਹਿਣਗੇ ਐਜ਼ ਕੈਬਨਿਟ ਰੈਕਮੈਂਡਡ, ਮਤਲਬ ਜੋ ਕੈਬਨਿਟ ਨੇ ਕਿਹਾ ਹੈ ਇਹ ਗੱਲ ਪਾਸ ਹੈ, ਮੈਂ ਉਹਦੇ ਤੇ ਸਾਈਨ ਕਰਤੇ। ਮਤਲਬ ਉਹਨਾਂ ਨੇ ਇਹ ਨਹੀਂ ਕਿਹਾ ਕਿ ਮੇਰੀ ਜ਼ਿੰਮੇਵਾਰੀ ਹੈ, ਉਹਨਾਂ ਨੇ ਕਹਿਤਾ ਜਿਵੇਂ ਕੈਬਨਿਟ ਨੇ ਕਿਹਾ ਮੈਂ ਕਹਿਤਾ। ਤੇ ਕੈਬਨਿਟ ਕੀ ਕਹੂਗਾ ਕਿ ਜੀ ਅਸੀਂ ਤਾਂ ਇੰਨੇ ਮਿਨਿਸਟਰ ਸੀ, ਉਹ ਚ ਬਹੁਤ ਸਾਰੇ ਮਸਲੇ ਸੀ ਜਿਹਦੇ ਚ ਲੈਂਡ ਪੂਲਿੰਗ ਵਾਲਾ ਵੀ ਸੀ, ਅਸੀਂ ਪਾਸ ਕਰਤਾ, ਇਹਨਾਂ ਨੇ ਸਾਈਨ ਕਰਤੀ, ਗੱਲ ਖਤਮ। ਕੱਲ ਨੂੰ ਜਦੋਂ ਇਹਦੇ ਤੇ ਫਰਾਡ ਨਿਕਲੇ, ਸਕੈਮ ਨਿਕਲੇ, ਤਾਂ ਜ਼ਿੰਮੇਦਾਰ ਕੌਣ ਹੈ, ਮੈਨੂੰ ਦੱਸ ਦਿਓ ਤੁਸੀਂ। ਪਰ ਕਾਂਗਰਸ ਨਹੀਂ ਬੋਲੀ, ਜਿਹਨੇ ਦੇਸ਼ ਤੇ ਵੀ ਤੇ ਪੰਜਾਬ ਤੇ ਵੀ ਇੰਨਾ ਰਾਜ ਕੀਤਾ ਹੈ, ਕਿ ਉਹਨਾਂ ਨੂੰ ਪਤਾ ਨਹੀਂ ਇਹ ਸੰਵਿਧਾਨਕ ਲੈਵਲ ਤੇ ਬਹੁਤ ਘਪਲਾ ਹੋਇਆ ਹੈ। ਮੁੱਖ ਮੰਤਰੀ ਪਹਿਲੀ ਵਾਰੀ ਛੱਡ ਗਏ, ਜਦ ਕਿ ਆਮ ਤੌਰ ਤੇ ਰੌਲਾ ਪੈਂਦਾ ਹੁੰਦਾ ਮੁੱਖ ਮੰਤਰੀ ਕੋਲੇ ਆਹ ਡਿਪਾਰਟਮੈਂਟ ਰਹਿ ਗਿਆ, ਪਹਿਲੇ ਮਿਨਿਸਟਰ ਨੇ ਆਹ ਡਿਪਾਰਟਮੈਂਟ ਲੈਣਾ ਸੀ, ਇਹ ਉਲਟਾ ਹੋ ਗਿਆ। ਤੇ ਹੋਇਆ ਕਿਵੇਂ ਸੀ? ਲੁਧਿਆਣੇ ਇਲੈਕਸ਼ਨਾਂ ਵੇਲੇ 7 ਦਿਨ ਲੜ ਕੇ ਪਹਿਲਾਂ ਆ ਗਏ ਸੀ ਆਪਦੇ ਕਨਵੀਨਰ ਨਾਲ, 7 ਦਿਨ ਪਹਿਲਾਂ, ਔਰ ਹਿੱਸਾ ਨਹੀਂ ਲਿਆ ਸੀ ਕੰਪੇਨ 'ਚ। ਫਿਰ ਗੱਲ ਉੱਠੀ ਸੀ ਕਿ ਇਹਨਾਂ ਨੂੰ ਹਟਾਇਆ ਜਾਵੇ। ਫਿਰ ਫੈਸਲਾ ਕੀ ਹੋਇਆ ਕਿ ਆਹ ਡਿਪਾਰਟਮੈਂਟ ਛੱਡ ਦਿਓ।
ਉਹਨਾਂ ਨੇ ਛੱਡਤਾ। ਉਹਨਾਂ ਨੇ ਵੀ ਉਹੀ ਗੱਦਾਰੀ ਕੀਤੀ ਹੈ ਜੋ ਆ ਐਮਐਲਏ ਕੁੜੀ ਕਰ ਰਹੀ ਹੈ। ਦੱਸ ਨਹੀਂ ਰਹੇਗੇ ਕਿ ਗੜਬੜ ਕੀ ਹੋ ਰਹੀ ਹੈ। ਇਹ ਜਿਹੜਾ ਹਜ਼ਾਰਾਂ ਕਰੋੜਾਂ, ਮਤਲਬ ਲੱਖਾਂ ਕਰੋੜਾਂ ਦਾ ਸਕੈਮ ਹੋ ਰਿਹਾ ਹੈ ਤੇ ਪੰਜਾਬ ਦਾ ਗਰੂਰ ਕੁਚਲਿਆ ਜਾ ਰਿਹਾ ਹੈ, ਮਲੀਆਮੇਟ ਕੀਤਾ ਜਾ ਰਿਹਾ, ਉਹਦੇ ਬਾਰੇ ਬੋਲ ਨਹੀਂ ਰਹੇ। ਪਾਸੇ ਹੋ ਗਏ ਕਿ ਬਾਈ ਮੈਂ ਸਾਈਨ ਨਹੀਂ ਕਰਨੇ। ਮੈਂ ਭਗਵੰਤ ਸਿੰਘ ਮਾਨ ਤੁਹਾਨੂੰ ਕਹੂੰਗਾ, ਸਾਈਨ ਨਾ ਕਰਕੇ ਤੁਸੀਂ ਇਸ ਵੱਡੀ ਜ਼ਿੰਮੇਵਾਰੀ ਤੋਂ ਬਚੋਗੇ ਨਹੀਂ। ਤੁਸੀਂ ਮੁੱਖ ਮੰਤਰੀ ਹੋ ਤੇ ਤੁਹਾਡੇ ਮੁੱਖ ਮੰਤਰੀ ਕਾਲ 'ਚ ਪੰਜਾਬ ਨਾਲ ਐਡਾ ਵੱਡਾ ਧਰੋਹ ਹੋ ਰਿਹਾ ਹੈ ਕਿ ਉਹਦੀਆਂ ਜ਼ਮੀਨਾਂ ਜਿਹੜੀਆਂ ਦੁਨੀਆ 'ਚ ਬੇਸ਼ਕੀਮਤੀ ਨੇ ਫਸਲਾਂ ਲਈ, ਜਿਹਦੇ ਨਾਲ ਦੁਨੀਆ ਚੱਲੀ ਹੈ, ਜਿਹਦਾ ਦੁਨੀਆ ਦਾ ਪਹਿਲਾ ਬਿਜ਼ਨਸ ਸੀ ਤੇ ਆਖਰੀ ਬਿਜ਼ਨਸ ਹੋਊਗਾ, ਉੱਥੇ ਸ਼ਹਿਰੀ ਕਾਲੋਨੀਆਂ ਬਣਾਉਣ ਦੀ ਗੱਲ ਹੋ ਰਹੀ ਹੈ। ਇੱਕ ਮੈਨੂੰ ਦੱਸਿਓ ਜੇ, ਪੰਜਾਬ ਦੀ ਪਾਪੂਲੇਸ਼ਨ ਤਾਂ ਵਧ ਹੀ ਨਹੀਂ ਰਹੀ, ਗਰੋਥ। ਜਿਹੜੇ ਇੱਥੋਂ ਦੇ ਨੌਜਵਾਨ ਮੁੰਡੇ ਸੀ ਉਹ ਤਾਂ ਬਾਹਰ ਉੱਠ ਗਏ। ਤੁਸੀਂ ਆ ਇੰਨੀ ਲੈਂਡ ਪੂਲਿੰਗ ਕਰਕੇ ਪੂਰੇ ਪੰਜਾਬ 'ਚ, ਇਹ ਇਕੱਲੀ ਲੁਧਿਆਣੇ ਨਹੀਂ ਹੋ ਰਹੀ, ਚੰਡੀਗੜ੍ਹ ਵੀ, ਮੋਗੇ ਵੀ, ਰੋਪੜ ਵੱਲ ਵੀ, ਅਨੰਦਪੁਰ ਸਾਹਿਬ ਕੋਲੇ ਵਿੱਚ ਉਹਨਾਂ ਦੇ ਸਾਰੇ ਸ਼ਹਿਰਾਂ 'ਚ ਹੋ ਰਹੀ ਹੈ, ਜਲੰਧਰ ਵੀ। ਇਹ ਲੈਂਡ ਪੂਲਿੰਗ ਕਿਹਦੇ ਲਈ ਹੋ ਰਹੀ ਹੈ? ਕਿਹਨੂੰ ਵਸਾਇਆ ਜਾਊਗਾ ਇੱਥੇ ਲਿਆ ਕੇ? ਪੰਜਾਬੀ ਤਾਂ ਹੈ ਨਹੀਂ ਗੇ ਇੰਨੇ। ਤੇ ਮੈਂ ਤੁਹਾਨੂੰ ਕਿੰਨੇ ਵਾਰੀ ਪਹਿਲਾਂ ਕਹਿ ਚੁੱਕਿਆ ਕਿ ਨਾਨ ਕੰਪੈਂਸੀ ਚਾਰਜਸ ਲਾ ਲਓ। ਜਿਨ੍ਹਾਂ ਕੋਲੇ ਇਹਨਾਂ ਸ਼ਹਿਰਾਂ 'ਚ ਪਲਾਟ ਫ੍ਰੀ ਪਏ ਨੇ ਜਾਂ ਫਲੈਟ ਬਣਾ ਕੇ ਰੱਖੇ ਨੇ, ਕੋਠੀਆਂ ਬਣਾ ਕੇ ਰੱਖੀਆਂ ਨੇ, ਨਾ ਤਾਂ ਉਹ ਕਿਰਾਏ ਤੇ ਦਿੰਦੇ ਨੇ, ਨਾ ਕਿਸੇ ਨੂੰ ਵੇਚਦੇ ਨੇ, ਉਹਨਾਂ ਤੇ ਇੱਕ ਟੈਕਸ ਲਾ ਲਓ, ਜਿਵੇਂ ਕਿ ਯੂਰਪ 'ਚ ਲੱਗਦਾ ਹੈ, ਕੈਨੇਡਾ 'ਚ ਲੱਗਦਾ ਹੈ, ਕਰ ਲਓ ਉਵੇਂ। ਉਹ ਲੋਕਾਂ ਲਈ ਅਵੇਲੇਬਲ ਹੋ ਜਾਣਗੇ, ਲੋਕ ਉੱਥੇ ਰਹਿ ਸਕਣਗੇ ਖਰੀਦ ਕੇ। ਕਿਉਂ ਨਹੀਂ ਕਰਦੇ ਇਹ? ਇਹ ਨਵੀਂ ਪਾਲਿਸੀ ਕਿਉਂ? ਖੈਰ, ਉਹਦੇ ਚ ਆਪ ਨੂੰ ਕਰਪਸ਼ਨ ਵਾਈਜ਼ ਕਿੰਨਾ ਫਾਇਦਾ ਮੈਂ ਤੁਹਾਨੂੰ ਗਿਣਾ ਚੁੱਕਿਆ ਕਿ ਉਹ ਬਿਲਡਰਾਂ ਤੋਂ, ਡਿਵੈਲਪਰਾਂ ਤੋਂ ਲੈਣਗੇ, ਚੱਲ ਇੱਥੇ ਨਹੀਂ ਕਰਦੇ, ਇੱਧਰ ਕਰ ਲੈਂਦੇ ਆ, ਕਿਉਂਕਿ ਉਹਨਾਂ ਦਾ 9 ਕਰੋੜ ਦਾ ਕਿੱਲਾ ਉਹ ਕਰੋੜ ਦਾ ਹੋ ਜੂ ਜੇ ਉੱਥੇ ਇੰਨੀ ਜ਼ਮੀਨ ਹੋਰ ਆ ਜੂ, ਤੇ ਕਹਿਣਗੇ ਚਲੋ ਇੱਧਰ ਨਹੀਂ ਇੱਧਰ ਕਰ ਲੈਂਦੇ ਆ, ਤਾਂ ਉਹਨਾਂ ਨੂੰ ਫਾਇਦਾ ਹੋਊਗਾ, ਨੁਕਸਾਨ ਹੁੰਦਾ ਹੁੰਦਾ ਤਾਂ ਉਹ ਇਹਨਾਂ ਨੂੰ ਪੈਸੇ ਦੇਣਗੇ ਜਾਂ ਇਹ IMF ਤੇ ਵਰਲਡ ਬੈਂਕ ਤੋਂ ਲੋਨ ਲੈਣਗੇ, ਜਿਹੜਾ ਪੈਸਾ ਯੂਜ਼ ਕਰਨਗੇ, ਕਿਉਂਕਿ ਡਿਵੈਲਪ ਤਾਂ ਕਿਤੇ 25-30 ਸਾਲ ਹੋਣਾ ਹੀ ਨਹੀਂ, ਖੈਰ ਉਹ ਤਾਂ ਹੋਣਾ ਹੀ ਨਹੀਂਗਾ। ਇਹ ਡਰਾਮਾ ਚੱਲ ਰਿਹਾ ਔਰ ਇਹਦੇ 'ਚ ਸਾਰੇ ਸਹਿਮਤ ਨੇ। ਜੇ ਸਹਿਮਤ ਨਾ ਹੁੰਦੇ ਤਾਂ ਮੁੱਖ ਮੰਤਰੀ ਵਾਲੀ ਆ ਗੱਲ ਨਾ ਬੀਜੇਪੀ ਨੇ ਚੱਕੀ, ਨਾ ਕਾਂਗਰਸ ਨੇ ਚੱਕੀ, ਨਾ ਅਕਾਲੀਆਂ ਨੇ ਚੱਕੀ। ਜਿਹੜੇ ਰਾਜ 'ਚ ਰਹਿ ਚੁੱਕੇ ਨੇ, ਇਹਨਾਂ ਨੂੰ ਪਤਾ ਨਹੀਂ ਇਹਨਾਂ ਗੱਲਾਂ ਦਾ ਕਿ ਮੁੱਖ ਮੰਤਰੀ ਚਲਿਆ ਗਿਆ, ਕੋ ਚੇਅਰਮੈਨ ਮਿਨਿਸਟਰ ਹੈ, ਚੀਫ ਸੈਕਟਰੀ ਸਾਈਨ ਕਿਵੇਂ ਕਰੂਗਾ? ਔਰ ਉਹ ਤਾਂ ਕਹਿ ਦੂਗਾ ਐਜ਼ ਕੈਬਨਿਟ ਰਿਕਮੈਂਡਡ, ਮੈਂ ਸਾਈਨ ਕਰ ਦਿੰਦਾ। ਤੇ ਕੌਣ ਰਿਸਪੌਂਸੀਬਲ ਹੈ ਜੋ ਐਡੀ ਵੱਡੀ ਗੱਲ ਹੋ ਰਹੀ ਹੈ? ਕੌਣ ਰਿਸਪੌਂਸੀਬਲ ਹੈ?
ਦੱਸੂਗਾ ਕੋਈ? ਇਹ ਪੰਜਾਬ ਨੂੰ ਬਰਬਾਦ ਕਰਨ ਦੀ ਸਕੀਮ ਹੈ। ਆਹੀ ਆ ਖਰੜ ਦੇ ਵਿੱਚ ਹੋਇਆ। ਔਰ ਲੋਕ ਕੀ ਕਰ ਰਹੇ ਨੇ? ਜਾਂ ਤਾਂ ਇਹਨਾਂ ਨੂੰ ਰਸਤੇ ਚੋਂ ਹਟਾਇਆ ਜਾ ਰਿਹਾ, ਆਂਹਦੇ ਜੀ 40-50 ਐਮਐਲਏ ਬਦਲ ਦਿਆਂਗੇ ਅਸੀਂ। ਉਹਦੇ ਨਾਲ ਕੀ ਹੋ ਜਾਊਗਾ? ਕਰਪਸ਼ਨ ਤਾਂ ਸਭ ਤੋਂ ਪਹਿਲਾਂ ਟੌਪ ਤੋਂ ਸ਼ੁਰੂ ਹੋਈ ਹੈ। ਆ 40-50 ਜਿਹੜੇ ਬਦਲੂਗੇ ਜਾਂ ਹਰ ਕਨਸਟੀਟਿਊਂਸੀ ਨੂੰ ਜੋ ਲੁੱਟਿਆ ਜਾ ਰਿਹਾ ਹੈ, ਇਹ ਤਾਂ ਬਾਅਦ ਚ ਸ਼ੁਰੂ ਹੋਇਆ, ਪਹਿਲਾਂ ਤਾਂ ਤੁਸੀਂ ਲੁੱਟਣ ਲੱਗੇ ਹੋ। ਕਿੰਨੇ ਵਾਰੀ ਅਸੀਂ ਰੇਤ ਬਾਰੇ ਕਹਿ ਚੁੱਕੇ ਹਾਂ, ਕਿਵੇਂ ਲੁੱਟ ਰਹੇ ਹੋ ਤੁਸੀਂ। 20,000 ਕਰੋੜ ਤੁਹਾਡੀ ਜੇਬ 'ਚ ਜਾ ਰਿਹਾ ਹੈ, ਜਿਵੇਂ ਪਹਿਲਿਆਂ ਦੀ ਵੀ ਜਾ ਰਿਹਾ ਸੀ। ਸੋ ਇਹ ਨੈਸ਼ਨਲ ਪਾਰਟੀਆਂ ਮਿਲੀਆਂ ਜੁਲੀਆਂ ਨੇ। ਔਰ ਇੱਕ ਗੱਲ ਮੈਂ ਤੁਹਾਨੂੰ ਹੋਰ ਦੱਸ ਦਿਆਂ, ਨੈਸ਼ਨਲ ਪਾਰਟੀਆਂ ਤੋਂ ਮੇਰੀ ਮੁਰਾਦ ਇਹ ਨਹੀਂ ਕਿ ਜੋ ਪੰਜਾਬ 'ਚ ਬਣ ਰਹੀਆਂ ਉਹ ਬਾ ਕਮਾਲ ਨੇ। ਨਾ, ਮੈਂ ਆ ਸਾਡੀ ਰੈਲੀ ਹੋਈ ਸੀ ਹੁਣ ਜਬਰ ਵਿਰੁੱਧ, ਉੱਥੇ ਵੀ ਮੈਂ ਇਹੀ ਗੱਲ ਕਹੀ ਸੀ ਕਿ ਸਾਡਾ ਕੋਈ ਮਕਸਦ ਇਹ ਨਹੀਂਗਾ ਕਿ ਜਿਹੜੇ ਆ ਸਟੇਜ ਤੇ ਬੈਠੇ ਇਹਨਾਂ ਚੋਂ ਕਿਸੇ ਨੂੰ ਬਣਾ ਦਿਓ। ਨੋ, ਮੈਂ ਕਿਹਾ ਸੀ ਜਿਹੜਾ ਮੁੱਦਿਆਂ ਦੀ ਗੱਲ ਨਹੀਂ ਕਰਦਾ ਉਹ ਪੰਜਾਬ ਦਾ ਦੁਸ਼ਮਣ ਹੈ। ਮੁੱਦਿਆਂ ਦੇ ਆਧਾਰਿਤ ਪੋਲਿਟਿਕਸ ਹੋਣੀ ਚਾਹੀਦੀ ਹੈ। ਮੁੱਦੇ 30 ਤੋਂ 35 ਮੁੱਦੇ ਨੇ, ਉਹਨਾਂ ਦੀ ਡਿਟੇਲ ਦਿੱਤੀ ਜਾਵੇ ਲਿਖ ਕੇ, ਫੇਰ ਗੱਲ ਹੋਊਗੀ। ਤੇ ਜੇ ਇਹ ਨਹੀਂ ਕੀਤਾ ਜਾ ਰਿਹਾ, ਇਹਦਾ ਮਤਲਬ ਧੋਖਾ ਹੈ, ਨਾਅਰਾ ਦੇ ਕੇ ਧੋਖੇ ਨਾਲ ਤੁਹਾਨੂੰ ਲੁੱਟਣ ਦੀ ਕੋਸ਼ਿਸ਼ ਹੈ। ਜੇ ਕੋਈ ਇਹ ਕਹਵੇ ਸਾਨੂੰ ਬਣਾ ਦਿਓ, ਅਸੀਂ ਧੂੜ ਕੱਢ ਦਿਆਂਗੇ, ਬਕਵਾਸ ਕਰ ਰਿਹਾ ਹੈ। ਕੋਈ ਵੀ ਪ੍ਰਾਈਵੇਟ ਇੰਡੀਵਿਜੂਅਲ ਕਰਪਟ ਹੋ ਸਕਦਾ ਹੈ। ਸਿਰਫ ਬਚੂਗੇ ਕਿਵੇਂ? ਜਦੋਂ ਨੀਤੀਆਂ ਤੇ ਗੱਲ ਆਊਗੀ, ਡਿਟੇਲ ਨੀਤੀਆਂ ਦੀ, ਕਿ ਰੇਤ ਕਿਵੇਂ ਚੱਲੂਗੀ, ਰੈਵਨਿਊ ਕਿਵੇਂ ਬੈਟਰ ਹੋਊਗਾ, ਮੈਡੀਕਲ ਕਿਵੇਂ ਹੋਊਗਾ, ਐਜੂਕੇਸ਼ਨ ਕਿਵੇਂ ਹੋਊਗੀ, ਪੁਲਿਸ ਦਾ ਜ਼ਬਰ ਕਿਵੇਂ ਰੁਕੂਗਾ। ਅਸੀਂ ਤਲਵੰਡੀ ਸਾਬੋ ਵੇਲੇ ਵੀ ਪੰਜ ਮੁੱਦੇ ਦਿੱਤੇ ਸੀ। ਉਦੋਂ ਅਸੀਂ PCA, police complaint authority, ਉਹ ਕਿਵੇਂ ਬੈਟਰ ਹੋ ਸਕਦੀ ਹੈ? ਆਲਰੇਡੀ ਐਕਟ ਹੈ, ਕਿਵੇਂ ਉਹ ਬੈਟਰ ਹੋ ਸਕਦਾ ਜਿਹੜੀਆਂ ਇਹਨਾਂ ਸਰਕਾਰਾਂ ਨੇ ਅਮੈਂਡਮੈਂਟ ਕਰਕੇ ਪੰਗੂ ਬਣਾਤਾ ਹੈ? ਕਿਵੇਂ ਉਹਦੇ 'ਚ ਨੌ ਸੋਧਾਂ ਕਰਕੇ ਪੁਲਿਸੀਆ ਜਬਰ ਨੂੰ ਤੁਸੀਂ ਅੱਧਾ ਰੋਕ ਸਕਦੇ ਹੋ? ਬਾਕੀ ਚੀਜ਼ਾਂ ਵੀ ਹੋ ਸਕਦੀਆਂ, ਪਰ ਪੰਜਾਬ ਦੇ ਪੱਖ ਦੀ ਗੱਲ ਕੀ ਹੈ? ਜਦੋਂ ਮੁੱਦਿਆਂ ਦੀ ਪੋਲਿਟਿਕਸ ਹੋਊਗੀ। ਨਹੀਂ ਤਾਂ ਇਹ ਆ ਲੈਂਡ ਪੂਲਿੰਗ, ਇਹ ਤੁਹਾਨੂੰ ਤਬਾਹ ਕਰਨ ਦੀ ਕਾਰਨ ਹੈ ਇੱਕ। ਇਹਦੀਆਂ ਹੋਰ ਪਰਤਾਂ ਵੀ ਅਸੀਂ ਖੋਲ੍ਹਾਂਗੇ। ਔਰ ਇੱਕ ਗੱਲ ਹੋਰ, ਬਹੁਤ ਸਾਰੇ ਬੁੱਧੀਜੀਵੀ ਨੇ ਜਿਹੜੇ ਆਂਹਦੇ ਨੇ ਕਿ ਸਿਰਫ ਆਪ ਦਾ ਵਿਰੋਧ ਕਰੋ। ਉਹਦਾ ਮਤਲਬ ਕੀ ਹੁੰਦਾ ਹੈ ਕਿ ਜਿਹੜੀ ਦੂਜੀ ਪਾਰਟੀ ਬੈਠੀ ਹੈ ਅਗਲੀ ਜਿੱਤਣ ਨੂੰ ਤਿਆਰ, ਜਿਵੇਂ ਕਿ ਕਾਂਗਰਸ ਹੈ, ਉਹ ਜਿੱਤ ਜੇ। ਮੈਂ ਕਹਾਂ ਉਹ ਵੀ ਤੁਹਾਡੇ ਨਾਲ ਧੋਖਾ ਕਰ ਰਹੇ ਨੇ। ਜਿਹੜੀ ਪਾਰਟੀ ਸਭ ਤੋਂ ਜ਼ਿਆਦਾ ਜਿਹਨੇ ਰਾਜ ਕੀਤਾ ਹੈ, ਜਿਹਨੇ ਪਾਣੀਆਂ ਤੋਂ ਲੈ ਕੇ ਹਰ ਚੀਜ਼ 'ਚ ਪੰਜਾਬ ਨਾਲ ਧਰੋਹ ਕੀਤਾ ਹੈ, ਉਹ ਚੰਗੀ ਕਿਵੇਂ ਹੋ ਸਕਦੀ ਹੈ? ਤੇ ਹੁਣ ਵੀ ਉਹ ਜਿਹੜੀ ਬੇਈਮਾਨ ਹੈ, ਕਿਹੜੀ ਗੱਲ ਤੇ ਬੋਲੀ ਆ? ਤੁਹਾਨੂੰ ਮੈਂ ਲੈਂਡ ਪੂਲਿੰਗ ਵਾਲੀ ਤੇ ਦੱਸਤਾ, ਕਿਉਂ ਨਹੀਂ ਬੋਲੇ ਮੁੱਖ ਮੰਤਰੀ? ਉੱਤੋਂ ਬੋਲਣ ਨੂੰ ਕੀ ਕਹਿਣਾ ਹੈ? ਜਿੱਥੇ ਅਸਲ ਕਰਪਸ਼ਨ ਆ, ਉੱਥੇ ਤਾਂ ਤੁਸੀਂ ਬੋਲ ਹੀ ਨਹੀਂ ਰਹੇ। ਇਹ ਸਭ ਰਲੇ ਮਿਲੇ ਨੇ ਜਿੰਨੀਆਂ ਇਹ ਨੈਸ਼ਨਲ ਪਾਰਟੀਆਂ ਨੇ। ਤੇ ਜਿਹੜੇ ਪੰਜਾਬ ਵਾਲੇ ਵੀ ਕਹਿ ਰਹੇ ਨੇ ਕਿ ਯਾਰ ਆਹ ਤਾਂ ਗੰਦੇ, ਤੁਸੀਂ ਉਦੋਂ ਨਾਲ ਨਹੀਂ ਸੀ ਉਹਨਾਂ ਦੇ ਜਦੋਂ ਗੰਦ ਪੈ ਰਿਹਾ ਸੀ? ਸੁਖਬੀਰ ਬਾਦਲ ਖਰਾਬ ਹੈ ਜੀ ਕੱਲਾ, ਤੇ ਤੁਸੀਂ ਕੌਣ ਸੀ ਉਦੋਂ? ਤੁਸੀਂ ਉਹਦੇ ਨਾਲ ਫਾਇਦੇ ਨਹੀਂ ਲੈ ਰਹੇ ਸੀ? ਤੁਸੀਂ ਚੰਗੇ ਕਿਵੇਂ ਹੋ ਗਏ?
ਹੁਣ ਵੀ ਮੈਂ ਉਹ ਵੀ ਛੱਡੋ, ਕੀ ਹੁਣ ਤੁਸੀਂ ਮੁੱਦੇ ਤੇ ਹੋ? ਉੱਥੇ ਬੜੇ ਬੰਦੇ ਸੀ, ਸਮਾਣੇ 'ਚ ਮੁੰਡੇ ਮਰੇ ਸੀ ਸੱਤ, ਹਿੰਦੂ ਫੈਮਿਲੀਜ਼ ਦੇ ਬੱਚੇ ਸੀਗੇ, ਸਾਡੇ ਪੰਜਾਬੀ ਸੀ, ਅਸੀਂ ਬੈਠੇ ਉਹਨਾਂ ਦੇ ਨਾਲ। ਫੇਰ ਜਦੋਂ ਉਹਨਾਂ ਨੂੰ ਸੜਕ ਤੇ ਲਿਆਂਦਾ ਤਾਂ ਇਹਦੇ ਨਾਲ ਸਰਕਾਰ ਦੇ ਕੰਨ ਖੁੱਲ੍ਹੇ, ਤਾਂ ਫੇਰ ਸਰਕਾਰ ਬੋਲੀ, ਸਸਪੈਂਡ ਕੀਤਾ ਉੱਥੇ ਤਹਿਸੀਲਦਾਰ ਨੂੰ ਤੇ ਐਸਡੀਐਮ ਤੇ ਡੀਐਸਪੀ ਨੂੰ। ਸਸਪੈਂਡ ਨਹੀਂ ਬਲਕਿ ਬਦਲਿਆ। ਉੱਥੇ ਬਹੁਤ ਸਾਰੀਆਂ ਪਾਰਟੀਆਂ ਦੇ ਹੈੱਡ ਆਏ ਸੀ। ਮੈਂ ਉਹਨਾਂ ਨੂੰ ਪੁੱਛਿਆ ਸੀ, ਮੈਂ ਕਿਹਾ ਇਹ ਨਜਾਇਜ਼ ਮਾਈਨਿੰਗ ਦਾ ਜਿਹੜਾ ਟਿੱਪਰ ਜਾ ਰਿਹਾ ਸੀ, ਉਹਦੇ ਕਰਕੇ ਮਰਿਆ। ਕੀ ਤੁਸੀਂ ਸਹਿਮਤ ਹੋ ਕਿ ਨਜਾਇਜ਼ ਮਾਈਨਿੰਗ ਬੰਦ ਹੋਣੀ ਚਾਹੀਦੀ ਹੈ, ਰੇਤਾ ਮੁਫਤ ਹੋਣਾ ਚਾਹੀਦਾ ਹੈ ਔਰ ਉਹਦੀ ਬਜਾਏ ਇੱਕ ਮਿਨੀਮਮ ਟੈਕਸ ਨਕਸ਼ੇ ਪਾਸ ਕਰਨ ਵੇਲੇ ਲਾ ਦਿਓ, ਜਿਹਦੇ ਨਾਲ ਰੈਵਨਿਊ ਵੀ 6 ਗੁਣਾ ਹੋ ਜੂ ਗਵਰਨਮੈਂਟ ਦਾ ਤੇ 20,000 ਕਰੋੜ ਦੀ ਕਰਪਸ਼ਨ ਬੰਦ ਹੋ ਜੂ। ਰੈਡੀ ਹੋ? ਇੱਕ ਬੰਦਾ ਨਹੀਂ ਬੋਲਿਆ। ਅਸੀਂ ਕਦੋਂ ਦੇ ਬੋਲ ਰਹੇ, ਕੋਈ ਪਾਰਟੀ ਬੋਲ ਰਹੀ ਕਿ ਉਹਨਾਂ ਦਾ ਇਹ ਮੁੱਦਾ ਹੋਊਗਾ? ਨਾ, ਕਿਉਂਕਿ ਉਹਨਾਂ ਦਾ ਲੁੱਟਣ ਦਾ ਇਰਾਦਾ, ਉਹ ਆਂਹਦੇ ਇਹਨਾਂ ਨੂੰ ਹਟਾਓ, ਅਸੀਂ ਲੁੱਟਦੇ ਆਂ ਆ ਕੇ। ਤੇ ਜਿਹੜਾ ਬੰਦਾ ਮੁੱਦਿਆਂ ਦੀ ਗੱਲ ਨਹੀਂ ਕਰ ਰਿਹਾ, ਉਹ ਤੁਹਾਨੂੰ ਲੁੱਟਣ ਲਈ ਆ ਰਿਹਾ ਹੈ। ਸਮਝੋ, ਜੇ ਨਹੀਂ ਸਮਝੂਗੇ ਤਾਂ ਤੁਹਾਨੂੰ ਬਰਬਾਦ ਕਰਤਾ ਹੈ ਆਲਰੇਡੀ ਫਾਈਨੈਂਸ਼ੀਅਲੀ। ਤੁਸੀਂ ਕਰਪਟ ਹੋਣ ਵਾਲੀ ਹੈ ਤੁਹਾਡੀ ਸਰਕਾਰ। ਇਕਨੋਮੀ ਦਾ ਸਾਈਜ਼ ਹੈ 10 ਲੱਖ ਕਰੋੜ, 5 ਲੱਖ ਕਰੋੜ ਤੋਂ ਜਦੋਂ ਟੱਪ ਗਏ, ਜਿਹੜਾ ਕਿ ਟੱਪਣ ਵਾਲਾ ਹੈ, ਤੁਹਾਨੂੰ ਕਰਜ਼ਾ ਵੀ ਨਹੀਂ ਮਿਲਣਾ, ਤੁਸੀਂ ਤਨਖਾਹਾਂ ਨਹੀਂ ਦੇ ਪਾਉਂਗੇ, ਬਰਬਾਦ ਹੋ। ਡੈਮੋਗ੍ਰਾਫੀ ਸਾਡੀ ਕਿਲ ਹੋ ਗਈ ਆ, ਬਾਹਰਲੇ ਵੱਧ ਗਏ ਨੇ, ਆਲਰੇਡੀ ਵੱਧ ਚੁੱਕੇ ਨੇ। ਹਰ ਚੀਜ਼ ਦਾ, ਮੈਡੀਕਲ ਦਾ ਬੁਰਾ ਹਾਲ ਹੈ, ਐਜੂਕੇਸ਼ਨ ਦਾ ਬੁਰਾ ਹਾਲ ਹੈ। ਸਾਡੀ ਪੰਜਾਬੀ ਕਿੱਧਰ ਨੂੰ ਚਲੀ ਗਈ ਹੈ? ਕੀ ਦੁਨੀਆ ਦੇ ਵਿੱਚ, ਸਾਡੇ ਦੇਸ਼ ਦੇ ਵਿੱਚ ਕਿਸੇ ਪ੍ਰਦੇਸ਼ ਦੀ ਡੈਮੋਗ੍ਰਾਫੀ ਬਦਲੀ ਗਈ ਹੈ ਜਾਂ ਈਵਨ ਦੇਸ਼ਾਂ ਦੇ ਵਿੱਚ ਸਾਡੀ ਪੰਜਾਬ ਦੀ ਬਦਲੀ ਜਾ ਰਹੀ ਹੈ? ਔਰ ਤੁਸੀਂ ਸੁੱਤੇ ਪਏ ਹੋ। ਔਰ ਜਿਹੜੇ ਸਾਡੇ ਬੁੱਧੀਜੀਵੀ ਜਿਨ੍ਹਾਂ ਨੂੰ ਕਹਿੰਦੇ ਨੇ, ਉਹ ਇੱਕ ਤੋਂ ਬਾਅਦ ਦੂਜੀ ਪਾਰਟੀ, ਦੂਜੀ ਤੋਂ ਬਾਅਦ ਤੀਜੀ ਪਾਰਟੀਆਂ ਨੂੰ ਜਿਤਾਉਣ ਦੀ ਵਕਾਲਤ ਕਰਦੇ ਨੇ। ਮੈਂ ਉਹਨਾਂ ਨੂੰ ਪੁੱਛਦਾ, ਕਦੇ ਉਹਨਾਂ ਨੇ ਕਹਿ ਲਿਆ ਵੀ ਇਸ ਮੁੱਦੇ ਤੇ ਜਿਹੜਾ ਨਹੀਂ ਆਉਂਦਾ ਉਹ ਬਾਹਰ? ਇਹ ਤੁਹਾਨੂੰ ਕਹਿ ਰਿਹਾ, ਤੁਹਾਨੂੰ ਲੋਕਾਂ ਨੂੰ, ਕਿਉਂਕਿ ਤੁਸੀਂ ਜਿਹੋ ਜਿਹੀ ਡਿਮਾਂਡ ਕਰੋਗੇ, ਸਪਲਾਈ ਉਹੋ ਜਿਹੀ ਹੋਊ। ਨਹੀਂ ਤਾਂ ਸਾਡੇ ਵਰਗੇ ਬੰਦੇ ਜਿਹੜੇ ਇੱਕਾ ਦੁੱਕਾ ਬੋਲਦੇ ਨੇ, ਸਾਨੂੰ ਤਾਂ ਇਹ ਟਾਰਗੇਟ ਕਰ ਦੇਣਗੇ, ਜਾਂ ਜੇਲ੍ਹਾਂ 'ਚ ਸਿੱਟਣਗੇ ਜਾਂ ਗੋਲੀ ਮਾਰ ਦੇਣਗੇ। ਤੁਸੀਂ ਸਮਝੋ, ਆ ਜਿਹੜੀ ਉੱਥੇ ਤਲਵੰਡੀ ਅਕਲੀਆ ਚ ਹੋ ਰਹੀ ਸੀ, ਫੈਕਟਰੀ ਹਟਾਈ ਗਈ ਹੈ ਜਾਂ ਚਮਕੌਰ ਸਾਹਿਬ, ਕੌਣ ਸੀ ਉੱਥੇ? ਖੁਸ਼ਇੰਦਰ ਸਿੰਘ ਕੌਣ ਹੈ? ਜਸਕੀਰਤ ਸਿੰਘ ਕੌਣ ਹੈ? ਜੁਝਾਰ ਸਿੰਘ ਕੌਣ ਹੈ? ਬੈਂਸ ਕੌਣ ਹੈ? ਅਮਨ ਬੈਂਸ। ਜਾਂ ਮੈਂ ਕੌਣ ਹੈ? ਇਹ ਪੰਜਾਬ ਵਾਲੇ ਸੀ ਜਿਹੜੇ ਉੱਥੇ ਲੜੇ ਜਾ ਕੇ, ਜਾਂ ਉਸ ਇਲਾਕੇ ਦੇ ਬੰਦੇ ਸੀ, ਜਾਂ ਉਹਨਾਂ ਪਿੰਡਾਂ ਦੇ ਬੰਦੇ ਸੀ। ਇਹਨਾਂ ਪਾਰਟੀਆਂ ਦੇ ਰਿਪਰੈਜ਼ੈਂਟੇਟਿਵ ਕੋਈ ਆਇਆ ਉੱਥੇ? ਸਾਰੇ ਮਿਲੇ ਹੋਏ ਸੀ। ਇੱਥੇ ਰਾਣਾ ਗੁਰਜੀਤ ਤੇ ਉਹ ਜਿਹੜੀ ਰੁਚਰਾ ਫਰਮ ਵਾਲੇ ਆ, ਹਿਮਾਚਲ ਦੇ ਬੀਜੇਪੀ ਵਾਲੇ ਇਕੱਠੇ ਸੀ। ਚੰਨੀ ਹਰਿਆਣੇ ਉਹਨਾਂ ਦੀਆਂ ਰਜਿਸਟਰੀਆਂ ਕਰਾਈਆਂ ਸੀ ਤੇ ਝਾੜੂ ਵਾਲਿਆਂ ਦੇ ਥੱਲੇ ਸੰਰਕਸ਼ਣ 'ਚ ਕੰਮ ਹੋ ਰਿਹਾ ਸੀ। ਸੇਮ ਥਿੰਗ ਉੱਥੇ ਉਹ ਜਿਹੜੇ ਨਵੀਨ ਜਿੰਦਲ ਦੀ ਸੀਮੈਂਟ ਵਾਲੀ ਫੈਕਟਰੀ ਕੰਮ ਕਰ ਰਹੀ ਸੀ, ਉਹ ਲਾਉਣਾ ਚਾਹ ਰਹੇ ਸੀ। ਉਹ ਪਹਿਲਾਂ ਕਾਂਗਰਸ 'ਚ ਸੀ, ਹੁਣ ਬੀਜੇਪੀ 'ਚ ਹੈ।
ਸਾਰਾ ਵਾਤਾਵਰਨ ਗੰਦਾ ਕਰਕੇ ਲੋਕਾਂ ਨੂੰ ਬਰਬਾਦ ਕਰਨਾ ਸੀ। ਲੋਕ ਇਕੱਠੇ ਹੋਏ, ਲੋਕਾਂ ਲਈ ਕੌਣ ਖੜ੍ਹਾ ਜਾ ਕੇ? ਅਸੀਂ ਜਾਂ ਉੱਥੋਂ ਦੇ ਲੋਕਲ ਲੋਕ? ਕਿੱਧਰ ਗਏ ਇਹ ਪਾਰਟੀਆਂ ਵਾਲੇ, ਕਿਉਂ ਨਹੀਂ ਆਏ? ਨਾ ਹਾਰਿਆ ਹੋਇਆ ਐਮਐਲਏ ਆਇਆ, ਨਾ ਜਿੱਤਿਆ ਹੋਇਆ ਆਇਆ। ਉਦੋਂ ਅਸੀਂ ਖੜੀਏ, ਉਦੋਂ ਲੋਕ ਖੜਨ ਉੱਥੋਂ ਦੇ। ਤਾਂ ਫਿਰ ਇਹਨਾਂ ਇਹ ਕਾਹਦੇ ਵਾਸਤੇ ਰੱਖੇ ਨੇ ਕਿ ਜੇ ਫੈਕਟਰੀ ਉੱਥੇ ਲੱਗ ਗਈ, ਉਹਦੇ ਠੇਕੇ ਦੇ ਕਿਵੇਂ ਲੈਣੇ ਆ? ਇਹਨਾਂ ਨੂੰ ਦੀਂਹਦੀ ਨਹੀਂ ਸੇਤੀਆ ਪੇਪਰ ਮਿਲ ਕਿੰਨਾ ਗੰਦ ਪਾ ਰਹੀ ਆ ਉੱਥੇ ਮੁਕਤਸਰ ਸਾਹਿਬ ਕੋਲੇ? ਇਹਨਾਂ ਨੂੰ ਜਗਤਜੀਤ ਨਹੀਂ ਦੀਂਹਦੀ ਜਿਹੜੀ ਭੁਲੱਥ ਏਰੀਏ 'ਚ ਹੈ, ਆਪਣਾ ਉੱਥੇ ਕਪੂਰਥਲੇ ਕੋਲੇ ਹਮੀਰਾ 'ਚ, ਉਹ ਨਹੀਂ ਦੀਂਹਦੀ ਇਹਨਾਂ ਨੂੰ? ਆ ਬੁੱਢਾ ਨਾਲਾ ਨਹੀਂ ਦੀਂਹਦਾ? ਕਿੰਨੀਆਂ ਗਿਣਾ ਦਿਆਂ, ਹਰ ਜਗ੍ਹਾ ਤੇ ਨੇ, ਦੀਂਹਦੀਆਂ ਨਹੀਂ ਇਹ? ਉਹਨਾਂ ਤੋਂ ਪੈਸੇ ਲੈਂਦੇ ਨੇ, ਬੋਲਦੇ ਆ? ਉੱਥੇ ਪੰਜਾਬ ਵਾਲੇ ਬੋਲਣ ਜਾਂ ਅਸੀਂ ਬੋਲੀਏ। ਜੇ ਪੁਲਿਸ ਜ਼ਬਰ ਦੀ ਗੱਲ ਹੋਵੇ, ਉਦੋਂ ਵੀ ਅਸੀਂ ਬੋਲੀਏ। ਇਹਨਾਂ ਦੇ ਫੋਨਾਂ ਤੇ ਕੰਮ ਹੋਣ। ਇਹ ਤੁਸੀਂ ਜਿਹੜਾ ਜਿੰਦਾਬਾਦ ਮੁਰਦਾਬਾਦ ਕਰਦੇ ਹੋ, ਸਾਡਾ ਕੋਈ ਇਰਾਦਾ ਨਹੀਂ ਸਿਆਸਤ ਦਾ, ਪਰ ਜੇ ਕੋਈ ਚੰਗੇ ਲੋਕ ਬਣਦੇ ਨੇ ਤਾਂ ਉਹਨਾਂ ਦਾ ਸਾਥ ਦਿਓ, ਜੋ ਮੁੱਦਿਆਂ ਤੇ ਆਉਣ। ਜੋ ਬਗੈਰ ਮੁੱਦਿਆਂ ਤੇ ਆਏ, ਸਮਝ ਲਓ ਤੁਹਾਨੂੰ ਲੁੱਟਣ ਆ ਰਿਹਾ ਹੈ, ਨਾਅਰਾ ਦੇ ਰਿਹਾ। ਨਾਅਰਾ ਮੀਨ ਲਾਰਾ, ਤੇ ਲਾਰਾ ਮੀਨ ਤੁਹਾਡੀ ਬਰਬਾਦੀ, ਜਿਵੇਂ ਕਿ ਪਹਿਲਿਆਂ ਨੇ ਕੀਤੀ ਹੈ। ਕੈਲੀਫੋਰਨੀਆ ਬਣਾ ਦਿਆਂਗੇ, ਬਣ ਗਿਆ। ਗਰੀਬੀ ਹਟਾ ਦਿਆਂਗੇ, ਹਟ ਗਈ। ਇਨਕਲਾਬ ਲਿਆ ਦਿਆਂਗੇ, ਆ ਗਿਆ। ਜਾਂ ਅਮਰਿੰਦਰ ਸਿੰਘ ਆਂਹਦਾ ਸੀ ਆ ਗੁਟਕਾ ਸਾਹਿਬ ਚੱਕ ਕੇ ਨਸ਼ਾ ਹਟਾ ਦੂੰ, ਹਟ ਗਿਆ। ਕਿੱਧਰ ਗਈ ਇਹਨਾਂ ਦੀ ਯੁੱਧ ਨਸ਼ਿਆਂ ਵਿਰੁੱਧ? ਆ ਹੁਣੇ ਮੈਨੂੰ ਉਹਨੇ ਵਿਚਾਰੇ ਨੇ, ਪਰਵਿੰਦਰ ਨੇ ਦੱਸਿਆ, ਝੋਟੇ ਨੇ ਮੁੰਡੇ ਨੇ, 20 ਮੁੰਡੇ ਇਕੱਲੇ ਮਾਨਸਾ ਚ ਮਰ ਗਏ। ਮੈਂ ਇਹਨਾਂ ਨਾਲੋਂ ਹਜ਼ਾਰ ਗੁਣੇ ਚੰਗਾ ਮੰਨੂਗਾ ਝੋਟੇ ਵਰਗਿਆਂ ਨੂੰ, ਭਾਨੇ ਵਰਗਿਆਂ ਨੂੰ, ਜਗਦੀਪ ਰੰਧਾਵੇ ਵਰਗਿਆਂ ਨੂੰ ਜਾਂ ਲੱਖੇ ਹੋਰਾਂ ਨੂੰ, ਜਿਹੜੇ ਕਮ ਸੇ ਕਮ ਲੜ ਤਾਂ ਰਹੇ ਆ। ਹਾਂ, ਇਹਨਾਂ ਚੋਂ ਕੁਝ ਮੁੰਡਿਆਂ ਨੂੰ, ਜਿਵੇਂ ਕਿ ਭਾਨਾ ਹੈ, ਝੋਟਾ ਹੈ, ਵਿਚਾਰੇ ਤੱਤਾ ਬੋਲਦੇ ਨੇ। ਮੈਂ ਇਹਨਾਂ ਨੂੰ ਵੀ ਕਹੂੰਗਾ, ਮੁੰਡਿਓ, ਸਮਝਾਓ ਆਪਣੇ ਆਪ ਨੂੰ, ਮੁੱਦੇ ਦੀ ਗੱਲ ਕਰੋ। ਮੁੱਦੇ, ਜੇ ਇੱਕ ਮੁੱਦੇ ਦੀ ਵੀ ਕਰ ਰਹੇ ਹੋ ਤਾਂ ਮਾੜਾ ਜਿਹਾ ਸੱਭਿਅਕ ਹੋ ਕੇ ਗੱਲ ਕਰੋ। ਆਪ ਨਾ ਜਾ ਕੇ ਮੁਨਸਫ ਬਣੋ ਜਾਂ ਪੁਲਿਸ ਬਣੋ, ਮੁੱਦੇ ਦੀ ਗੱਲ ਚੱਕੋ। ਪਰ ਮੈਂ ਇਹਨਾਂ ਨੂੰ ਹਜੇ ਵੀ ਇਹਨਾਂ ਇਹੋ ਜਿਹੇ ਪੋਲੀਟੀਸ਼ੀਅਨਾਂ ਨਾਲੋਂ 100 ਟਾਈਮ ਬੈਟਰ ਮੰਨਦਾ ਹੈ, ਕਮ ਸੇ ਕਮ ਲੋਕਾਂ ਲਈ ਲੜ ਤਾਂ ਰਹੇ ਹੈ। ਸੋ ਮੇਰੀ ਤੁਹਾਨੂੰ ਬੇਨਤੀ ਹੈ ਕਿ ਜਿਹੜਾ ਬੰਦਾ ਮੁੱਦਿਆਂ ਦੀ ਗੱਲ ਨਹੀਂ ਕਰਦਾ, ਉਹ ਲੁੱਟਣਾ ਚਾਹ ਰਿਹਾ ਹੈ। ਆ ਜਿਹੜੇ ਅਸਤੀਫੇ ਦਿੱਤੇ ਜਾ ਰਹੇ, ਇਹਨਾਂ ਦੇ ਪਿੱਛੇ ਅਸਲ ਗੇਮ ਸਮਝੋ। ਇਹ ਪਰਸੈਪਸ਼ਨ ਦੀ ਗੇਮ ਹੈ ਕਿ ਕੌਣ ਜਿੱਤੂਗਾ ਅਗਲੀ ਵਾਰੀ। ਤੇ ਸਮਝੌਤੇ ਇਹਨਾਂ ਦੀਆਂ ਵੱਡੀਆਂ ਅੰਡਰਸਟੈਂਡਿੰਗਸ ਨੇ ਕਿ ਆ ਪਿੰਡਾਂ ਵਾਲੇ ਜਾਂ ਪੰਜਾਬੀਅਤ। ਮੈਂ ਪੂਰੇ ਸ਼ਹਿਰਾਂ ਵਾਲਿਆਂ ਨੂੰ ਪੁੱਛੂੰਗਾ, ਪੰਜਾਬੀਆਂ ਨੂੰ, ਕੀ ਤੁਸੀਂ ਜਿਉਂਦੇ ਰਹਿ ਜੂਗੇ? ਕੀ ਅੱਜ ਆ ਤੁਹਾਨੂੰ ਜੋ ਧਮਕੀਆਂ ਆਉਂਦੀਆਂ, ਤੁਸੀਂ ਕੋਈ 5 ਲੱਖ ਤੋਂ ਸ਼ੁਰੂ ਹੋ ਕੇ 5 ਕਰੋੜ ਤੱਕ ਦਿੰਨੇ ਹੋ, ਇਹ ਕਿਉਂ ਹੋ ਰਿਹਾ ਹੈ? ਕੀ ਪੁਲਿਸ ਤੁਹਾਨੂੰ ਕਹਿੰਦੀ ਨਹੀਂ ਆਪ ਦੀ ਸੈਟਲਮੈਂਟ ਕਰ ਲਓ? ਔਰ ਮੈਂ ਆਪਦੇ ਪੰਜਾਬੀ ਮੁੰਡਿਆਂ ਨੂੰ ਵੀ ਪੁੱਛੂਗਾ ਜਿਹੜੇ ਪਿਸਤੌਲ ਚੱਕੀ ਫਿਰਦੇ ਨੇ, ਕੀ ਉਹ ਇਹੋ ਜਿਹੀ ਬਹਾਦਰੀ ਦਾ ਕਰਨਾ ਜੇ ਪੰਜਾਬ ਦੇ ਹੀ ਨਾ ਕੰਮ ਆਏ?
ਪੰਜਾਬ ਲਈ ਇਹ ਸਾਡੇ ਸਭ ਤੋਂ ਵੱਡੀ ਕੀ ਚੀਜ਼ ਹੈ? ਜਪਜੀ ਸਾਹਿਬ, ਜਿਹਦੇ 'ਚ ਕਿਹਾ ਗਿਆ ਸਭ ਕੁਝ ਹੁਕਮ 'ਚ ਹੈ। ਤੁਹਾਨੂੰ ਜਿੰਨਾ ਮਿਲਣਾ ਹੈ ਤੁਹਾਡੀ ਜ਼ਿੰਦਗੀ 'ਚ, ਓਨਾ ਹੀ ਮਿਲੂਗਾ, ਚਾਹੇ ਚੰਗੇ ਕੰਮ ਨਾਲ ਲੈ ਲਓ, ਚਾਹੇ ਪੁੱਠੇ ਕੰਮ ਨਾਲ ਲੈ ਲਓ। ਆਪਦੇ ਕਰਮ ਖਰਾਬ ਨਾ ਕਰੋ। ਇਹ ਸਾਡਾ ਪਹਿਲੀ ਫਲਸਫਾ ਹੈ ਔਰ ਇਹ ਗੀਤਾ 'ਚ ਵੀ ਕਿਹਾ ਸ਼੍ਰੀ ਕ੍ਰਿਸ਼ਨ ਨੇ ਅਰਜੁਨ ਨੂੰ, ਕਰਮ ਦੀ ਅਹਿਮੀਅਤ ਇਹ ਹੁੰਦੀ ਹੈ ਕਿ ਉਹ ਚੰਗਾ ਹੈ ਜਾਂ ਮਾੜਾ, ਮਿਲਣਾ ਜਾਂ ਨਾ ਮਿਲਣਾ, ਮਰਨਾ ਜਾਂ ਨਾ ਮਰਨਾ, ਇਹ ਨਿਸ਼ਚਿਤ ਹੈ। ਪਲੀਜ਼ ਤੁਰੋ ਇਧਰਲੇ ਪਾਸੇ ਨੂੰ, ਜਿਹਦੇ ਨਾਲ ਆਪਾਂ ਇਸ ਪੰਜਾਬ ਨੂੰ, ਇਸ ਧਰਤੀ ਨੂੰ ਬਚਾ ਸਕੀਏ, ਜੋ ਦੁਨੀਆ 'ਚ ਸਭ ਤੋਂ ਉੱਤਮ ਹੈ। ਸਿਰਫ ਖਰਾਬ ਇਸ ਕਰਕੇ ਕਿ ਸਾਨੂੰ ਸ਼ਾਸਕ ਜਿਹੜੇ ਆ ਉਹ ਨਿਕੰਮੇ ਮਿਲੇ। ਉਹਨਾਂ ਨੂੰ ਵੀ ਬੈਟਰ ਕਰ ਸਕਦੇ ਹਾਂ ਜੇ ਤੁਹਾਡੀ ਡਿਮਾਂਡ ਸਹੀ ਹੋਵੇ ਤਾਂ। ਸੋ ਡਿਮਾਂਡ ਸਹੀ ਕਰੋ। ਆ ਛੋਟੀਆਂ ਛੋਟੀਆਂ ਹਰਕਤਾਂ ਜੋ ਹੋ ਰਹੀਆਂ ਨੇ ਅਸਤੀਫਿਆਂ ਦੀਆਂ, ਫਲਾਨੇ ਦਾ ਫਲਾਨੇ ਦੀ ਪਾਰਟੀ 'ਚ ਚਲੇ ਜਾਣਾ, ਉਹਦੇ ਪਿੱਛੇ ਉਹਦਾ ਮਤਲਬ ਸਮਝਿਆ ਕਰੋ ਔਰ ਉਹਦਾ ਟੋਟੈਲਿਟੀ 'ਚ ਫਰਕ ਕੀ ਪੈ ਰਿਹਾ, ਕੀ ਪੰਜਾਬ ਬੈਟਰ ਹੋ ਰਿਹਾ ਹੈ ਜਾਂ ਨਹੀਂ ਹੋ ਰਿਹਾ, ਉਸ ਪਾਸੇ ਸੋਚਿਆ ਕਰੋ। ਸਤਿ ਸ਼੍ਰੀ ਅਕਾਲ।